ਦੋ ਅਣਪਛਾਤੇ ਵਿਅਕਤੀਆਂ ਨੇ ਚਲਾਕੀ ਨਾਲ ਉਸ ਤੋਂ ਪੱਚੀ ਹਜ਼ਾਰ ਰੁਪਇਆ ਅਤੇ ਮੋਬਾਈਲ ਫੋਨ ਖੋਹ ਲਿਆ। ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਦਿਨ ਦਿਹਾੜੇ ਸੇਖੇਵਾਲ ਇਲਾਕੇ ਵਿੱਚ ਲੁੱਟ ਦੀ ਵਾਰਦਾਤ ਸਾਹਮਣੇ ਆਈ। ਦੋ ਅਣਪਛਾਤੇ ਵਿਅਕਤੀਆਂ ਨੇ ਇੱਕ ਵਿਅਕਤੀ ਤੋਂ ਪੱਚੀ ਹਜ਼ਾਰ ਰੁਪਇਆ ਅਤੇ ਮੋਬਾਈਲ ਫੋਨ ਖੋਹ ਕੇ ਮੌਕੇ ਤੇ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਸੰਜੀਵ ਕੁਮਾਰ ਵਾਸੀ ਬਿਹਾਰ ਹਾਲ ਵਾਸੀ ਸੇਖੇਵਾਲ ਨੇ ਦੱਸਿਆ ਕਿ ਉਸ ਦੀ ਮਾਤਾ ਬਿਮਾਰ ਹੋਣ ਕਰਕੇ ਠੇਕੇਦਾਰ ਨੇ ਉਸ ਨੂੰ ਬੈਂਕ ਤੋਂ ਪੈਸੇ ਕਢਵਾਉਣ ਲਈ ਭੇਜਿਆ ਸੀ, ਪਰ ਜਦੋਂ ਉਹ ਪੰਜਾਬ ਨੈਸ਼ਨਲ ਬੈਂਕ ਤੋਂ ਲਗਭਗ ਸ਼ਾਮ ਸਾਢੇ ਤਿੰਨ ਵਜੇ ਪੈਸੇ ਕਢਵਾ ਕੇ ਵਾਪਸ ਆ ਰਿਹਾ ਸੀ, ਤਦ ਰਸਤੇ ਵਿੱਚ ਦੋ ਅਣਪਛਾਤੇ ਵਿਅਕਤੀਆਂ ਨੇ ਚਲਾਕੀ ਨਾਲ ਉਸ ਤੋਂ ਪੱਚੀ ਹਜ਼ਾਰ ਰੁਪਇਆ ਅਤੇ ਮੋਬਾਈਲ ਫੋਨ ਖੋਹ ਲਿਆ। ਮੌਕੇ ਦੀ ਸੂਚਨਾ ਇੱਕ ਸੌ ਬਾਰਾਂ ਨੰਬਰ ਤੇ ਦਿੱਤੀ ਗਈ, ਜਿਸ ਤੋਂ ਬਾਅਦ ਪੀਸੀਆਰ ਟੀਮ ਤੁਰੰਤ ਮੌਕੇ ਤੇ ਪਹੁੰਚੀ ਅਤੇ ਪੁਲਿਸ ਵੱਲੋਂ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਫੁਟੇਜ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
हाँ भी, क्या नाम है?
संजीव कुमार।
क्या मामला हुआ है जो आज यहाँ खड़े हो?
सर, पैसा छीन लिया है, मोबाइल छीन लिया है।
कितना पैसा छीना है आपका?
पच्चीस हजार कैश था, फोन था।
किसने छीना है?
पंजाबी बंदा था।
पच्चीस हजार रुपये कहाँ से लेके आ रहे थे आप?
बैंक से निकाल कर आए थे।
कितने बजे का टाइम था?
साढ़े तीन बजे के करीब।
कैसे ही आपसे पैसा छीना गया?
मेरे को बुलाया, मैं वो गाड़ी लगा के आ गया तो आगे तक ले गया ब-
वो बंदे आपकी जान पहचान थे?
नहीं जी, जान पहचान नहीं।
तो आप उनके साथ कैसे चले गए?
तो मेरे को बुलाया वो कि आजा भाई, थोड़ा काम है। मैं गया, वो फिर डराने धमकाने लगा, फिर आगे तक लेके चल गया वो।
उनके पास तो हथियार भी थे?
हथियार मैं देखा नहीं, अंदर रख ले होगा कुछ, डरा रहा था उसी से।
क्या थे?
एरिया कौन सा पड़ता है जहाँ पे आपके साथ लूटमार हुई?
देखे वाला जी।
तो समय कितने बजे का था?
साढ़े तीन बजे करीब।
पुलिस को इंक्वायरी दी है जहाँ इसको सूचना?
हाँ जी।
क्या पुलिस वाले ने क्या कहा?
थाने बुलाया है।
कि उसकी कोई सीसीटीवी कैमरे की फोटो आई है आपके पास?
हाँ जी, फोटो है।
वो बंदे आपके जान पहचान के हैं थे, मतलब कोई अनपते हैं?
नहीं, नहीं। नहीं जी, पहली बार मिले थे।
अभी क्या मांग कर रहे हो?
बस मेरा दे दो और बाकी जो उसका सजा होता है जो कराओ।
जो पैसा था पच्चीस हजार रुपया आपका था?
हाँ जी।
ਹਾਂਜੀ ਭਾਜੀ, ਕੀ ਮਾਮਲਾ ਵਾ ਜਿਹੜਾ ਤੁਸੀਂ ਅੱਜ ਖੜੇ ਹੋ?
ਮਾਮਲਾ ਇਹ ਹੈ ਜੀ, ਇਹ ਫੈਕਟਰੀਓਂ ਨਿਕਲਿਆ ਮੇਰੀ ਗੱਡੀ ਲੈ ਕੇ, ਬੈਂਕ ਪੰਜਾਬ ਨੈਸ਼ਨਲ ਬੈਂਕ ਪੈਂਦਾ ਇੱਧਰ ਸ਼ਿਪਰੀ ਵੱਲ, ਤੇ ਇਹਨੇ ਪੱਚੀ ਹਜ਼ਾਰ ਕਢਾਇਆ ਆ। ਕਢਾ ਕੇ ਸੇਖੇਵਾਲ ਗੁਰਦੁਆਰਾ ਹੈਗਾ, ਉੱਥੋਂ ਬੰਦਿਆਂ ਨੇ ਇਹਨੂੰ ਜੱਫੀ ਪਾਈ ਐ ਕਰਕੇ, ਜੱਫੀ ਪਰ ਜੱਫੀ ਪਾ ਕੇ ਇਹਨੂੰ ਲੈ ਗਏ, ਅਹ ਡਰਾਉਂਦੇ ਧਮਕਾਉਂਦੇ ਲੈ ਗਏ ਇਹਨੂੰ। ਅੱਗੇ ਜਾ ਕੇ ਸਕੂਲ ਪੈਂਦਾ ਸਰਕਾਰੀ ਆਪਣਾ ਸੇਖੇਵਾਲ ਦਾ, ਉੱਥੇ ਜਾ ਕੇ ਇਹਨੂੰ ਮਾਰਨ ਦੀ ਧਮਕੀ ਦੇ ਕੇ ਤੇ ਪੱਚੀ ਹਜ਼ਾਰ ਵੀ ਖੋਹ ਲਿਆ ਤੇ ਇਹਦਾ ਮੋਬਾਈਲ ਵੀ ਖੋਹ ਲਿਆ ਉਹਨਾਂ ਨੇ।
ਫਿਰ ਪੁਲਿਸ ਨੂੰ ਸੂਚਨਾ ਦਿੱਤੀ ਇਹਦੀ?
ਹਾਂਜੀ, ਪੁਲਿਸ ਨੂੰ ਅਸੀਂ ਅਹ, ਮੌਕੇ ਤੇ ਫੋਨ ਕੀਤਾ, ਉਹ ਪੁਲਿਸ ਆਈ ਹੈ। ਉਹਨਾਂ ਨੇ ਕੈਮਰੇ ਤੋਂ ਆਪਣੀ ਵੀਡੀਓ ਨਿਕਲਾਲ ਕੇ ਉਹਨਾਂ ਦੀ ਫੋਟੋਆਂ ਖਿ- ਕੱਢੀਆਂ ਆ ਤੇ ਇਹ ਜਿਹੜੇ ਵਾਰਦਾਤ ਕਰਕੇ ਮੁੰਡੇ ਸਿੱਧਾ ਹਾਈਵੇ ਵੱਲ ਨੂੰ ਨੱਠ ਗਏ ਆ ਜੀ।
ਕੋਈ ਗੱਲ ਕੀਤੀ ਜਾਵੇ, ਜਿਵੇਂ ਇਹਨੂੰ ਲੈ ਕੇ ਜਾ ਰਿਹਾ, ਰੋਡ ਚੱਲ ਰਿਹਾ, ਇਹਨੇ ਕੋਈ ਰੋਲਾ ਨਹੀਂ ਪਾਇਆ?
ਭਾਈ, ਇਹਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਉਹਨਾਂ ਨੇ, ਇਹ ਪੂਰਾ ਡਰ ਗਿਆ ਸੀਗਾ।
ਅੱਛਾ ਜੀ।
ਹਾਂਜੀ, ਇਹਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਕਿ ਤੈਨੂੰ ਜਾਨ ਤੋਂ ਮਾਰ ਦੇਣਾ ਆ ਅਗਰ ਤੂੰ ਫਾਲਤੂ ਬੋਲੇਗਾ ਤਾਂ। ਇਹ ਪੂਰਾ ਡਰ ਗਿਆ ਜੀ।
ਡਰਨ ਤੋਂ ਬਾਅਦ ਇਹਨੇ ਕੁਝ ਫਾਲਤੂ ਨਹੀਂ ਬੋਲਿਆ ਉਹਨਾਂ ਨੂੰ।
ਇਹ ਕਿਹੜੇ ਥਾਣੇ ਦਾ ਮਾਮਲਾ?
ਇਹ ਸੁੰਦਰ ਨਗਰ ਥਾਣੇ ਦਾ ਮਾਮਲਾ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਜੀ, ਇਹਦੀ ਮਾਂ ਦਾ ਆਪਰੇਸ਼ਨ ਆ, ਮਿਲ ਜਾਏਗਾ ਤੇ ਬੰਦਾ ਸੁਖੀ ਹੋ ਜਾਏਗਾ। ਬਾ ਇਹੀ ਅਸੀਂ ਮੰਗ ਕਰਦੇ ਹਾਂ ਜੀ।
ਸਰ, ਸੇਖੇਵਾਲ ਰੋਡ ਤੇ ਲੁੱਟ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਹੋਈ ਤੇ ਬਹੁਤ ਮਾੜੀ ਗੱਲ ਆ ਜੀ, ਪਰ ਫੇਰ ਵੀ ਜਿਹੜੇ ਹਿਸਾਬ ਨਾਲ ਇਹਦੇ ਕੋਲੋਂ ਲੁੱਟ ਹੋਈ ਆ, ਕੈਮਰੇ ਦੇ ਵਿੱਚ ਵੇਖਣ ਮੁਤਾਬਕ ਇਹਦੇ ਨਾਲ ਫਰੈਂਡਲੀ ਜੱਫੀ ਪਾ ਕੇ ਤੁਰੇ ਜਾਂਦੇ ਨੇ।
ਜੀ।
ਠੀਕ ਆ, ਜਦੋਂ ਇਹਨੂੰ ਪੁੱਛਿਆ ਵੀ ਤੇ ਤੂੰ ਜਾਣਦਾ ਨਹੀਂ, ਜਾਣਦਾ ਨਹੀਂ, ਤੂੰ ਉਹਨਾਂ ਨਾਲ ਜੱਫੀ ਪਾ ਕੇ ਕਿਵੇਂ ਮਿਲ ਰਿਹਾ?
ਜੀ।
ਠੀਕ ਆ।
ਤੇ ਕਿੰਨੇ ਸਰ, ਕਿੰਨੇ ਦੀ ਕੈ ਕੈਸ਼ ਲੁੱਟ ਹੋਈ ਹੈ ਜੀ?
ਪੱਚੀ ਹਜ਼ਾਰ ਰੁਪਈਆ, ਪੱਚੀ ਹਜ਼ਾਰ, ਇੱਕ ਮੋਬਾਈਲ ਫੋਨ।
ਤੇ ਸਰ, ਹੋਰ ਵੀ ਕੁਝ ਵੀ ਕਹਿੰਦੇ? ਤੇ ਸਰ, ਮੌਕੇ ਤੇ ਸਰ ਕੀ ਤੁਸੀਂ ਮਤਲਬ ਕੋਈ ਸੀਸੀ ਕੈਮਰੇ ਫੋਟੋ ਕੀਤੀ ਸਰ?
ਦੇਖੀ ਹੈ ਜੀ, ਦੇਖੀ ਹੈ, ਸੀਸੀਟੀਵੀ ਕੈਮਰੇ ਦੇਖੇ ਆ, ਉਹਦੇ ਵਿੱਚ ਵੀਡੀਓ ਆ ਗਈ ਹੈ, ਪਰ ਉਹਦੇ ਵਿੱਚ ਸਨੈਚਿੰਗ ਕਰਦੇ ਨਹੀਂ ਦਿਖਦੇ, ਜੱਫੀ ਪਾ ਕੇ ਤੁਰਿਆ ਜਾਂਦਾ ਇਹਦੇ ਨਾਲ। ਅੱਗੇ ਜਾ ਕੇ ਜਿਹੜੇ ਸਕੂਲ ਦੇ ਅੱਗੇ ਜਾ ਕੇ ਅ, ਰੁੱਖ ਦੇ ਥੱਲੇ ਜਾ ਕੇ ਕਹਿੰਦਾ ਵੀ ਖੋਹ ਕੀਤੀ ਹੈ।
ਸਰ, ਬਾਕੀ ਕੈਮਰੇ ਚੈੱਕ ਕੀਤੇ ਜਾਣਗੇ?
ਬਾਕੀ ਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ, ਉਹਦੇ ਮੁਤਾਬਕ ਜੋ ਵੀ ਅ, ਦੋਸ਼ੀ ਹੋਣਗੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਠੀਕ ਹੈ ਜੀ। ਠੀਕ।